ਜਿਹੜੇ ਅਲਮਾਰੀ ਦੇ ਲੋਕ ਆ, ਉਹ ਇੱਦਾਂ ਪਤਾ ਬਾਕੀ ਸਾਰੇ ਇੱਕ।
ਪੈਸੇ ਰੱਖੀ ਲੋ ਤੁਸੀਂ, ਅੱਜ ਕੱਲ੍ਹ ਕੋਈ ਥੋੜਾ ਦਸ ਹਜ਼ਾਰ ਤੋਂ ਵੱਧ ਰੁਪਈਆ ਨਹੀਂ ਕੋਈ ਘਰ ਰੱਖਦਾ, ਕੋਈ ਪੇਟੀਐਮ।
ਚੱਕਿਆ ਉਹਨਾਂ ਨੇ ਇਹਨਾਂ ਕੱਲ ਚੱਕ ਲਿਆ ਹੋਣਾ। ਆਈਸਕ੍ਰੀਮ ਲਾਈ, ਹੋਰ ਚੀਜ਼ਾਂ ਲਈਆਂ।
ਹਾਂਜੀ ਭਾਈ ਜੀ, ਕੀ ਨਾਮ ਆਪਣਾ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਕੌਰ।
ਕੁਲਵਿੰਦਰ ਜੀ, ਇਹ ਦੱਸੋ ਕੀ ਹੋਇਆ ਤੁਹਾਡੇ ਘਰ ਅੱਜ?
ਸਾਡੇ ਘਰ ਚੋਰੀ ਹੋ ਗਈ ਆ।
ਤੁਸੀਂ ਕਿੱਥੇ ਸੀ ਉਸ ਵੇਲੇ?
ਅਸੀਂ ਗਏ ਸੀ ਚੌਂਕੀ ਦੇ ਬਾਬਾ ਰੰਗੜ ਬਾਦਸ਼ਾਹ ਜੀ ਦੇ ਅਸੀਂ ਜਾਂਦੇ ਹਾਂ।
ਅੱਛਾ ਜੀ।
ਅਸੀਂ ਦਸ ਵਜੇ ਗਏ ਆ ਘਰੋਂ।
ਅੱਛਾ ਜੀ।
ਲੋਕ ਲਾ ਕੇ, ਬਾਹਰਲਾ ਲੋਕ ਨਹੀਂ ਪੱਟਿਆ, ਗੇਟ ਵਾਲਾ ਲੋਕ ਲੱਗਾ ਸੀ, ਗੇਟ ਟੱਪ ਕੇ ਉਹ ਅੰਦਰ ਆਏ। ਸਾਡਾ ਸਾਰੀਆਂ ਅਲਮਾਰੀਆਂ ਸਾਰਾ ਕੁਝ ਪੱਟਿਆ ਪਿਆ ਅੰਦਰ, ਸਾਰਾ ਕੁਝ ਲੈ ਗਏ ਸਾਡਾ, ਨਕਦੀ ਵੀ ਲੈ ਗਏ, ਸੋਨਾ ਵੀ ਲੈ ਗਏ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਅੰਦਾਜ਼ਾ ਅੰਦਾਜ਼ਾ ਕਿੰਨਾ ਕੁ ਤੁਹਾਡਾ, ਤੁਹਾਡੇ ਹਿਸਾਬ ਨਾਲ ਅੰਦਾਜ਼ਾ ਕਿੰਨਾ ਕੁ?
ਮੇਰੇ ਭਰਾ ਦਾ ਕੜਾ ਸੀ, ਭਾਬੀ ਦੀ ਚੈਨੀ ਸੀ, ਮੁੰਦੀ ਸੀ, ਦੋ ਢਾਈ ਲੱਖ ਰੁਪਈਆ ਸੀ।
ਅੱਛਾ, ਉਹ ਸਾਰਾ ਲੈ ਗਏ ਜੀ।
ਸਾਰਾ ਲੈ ਗਏ।
ਉਹਨੂੰ ਪੁਲਿਸ ਨੂੰ ਤੁਸੀਂ ਦੱਸ ਦਿੱਤਾ ਜੀ?
ਹਾਂਜੀ, ਅਸੀਂ ਕੰਪਲੇਂਟ ਕੀਤੀ ਆ ਪੁਲਿਸ।
ਪੁਲਿਸ ਆਈ ਸੀਗੀ ਜੀ?
ਹਾਂਜੀ, ਆਈ ਸੀ, ਵੈਰੀਫਿਕੇਸ਼ਨ ਕਰਨ ਆਏ ਸੀ।
ਲੈ ਗਏ ਸੀ?
ਹਾਂਜੀ, ਲੈ ਗਏ।
ਤੁਸੀਂ ਉਸ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਜੋ ਨੁਕਸਾਨ ਹੋਇਆ ਸਾਡੀ ਉਹਦੀ ਭਰਪਾਈ ਕੀਤੀ ਜਾਵੇ।
ਹੈਲੋ ਜੀ।
ਉਹ ਤਾਂ ਹੈਗਾ ਆ, ਪਰ ਏਦਾਂ ਦੀ ਚੀਜ਼ ਨਹੀਂ ਕੋਈ ਲੈ ਕੇ ਗਏ। ਬਾਹਰਲਾ ਲੋਕ ਨਹੀਂ ਉਹਨਾਂ ਨੇ ਖੋਲ੍ਹਿਆ, ਬਾਹਰਲਾ ਲੋਕ ਬਾਹਰ ਤੋੜਿਆ, ਅੰਦਰ ਅਲਮਾਰੀ ਭੰਨਤੀ ਸਾਰੀ। ਪਤਾ ਨਹੀਂ, ਮੈਂ ਚੈੱਕ ਹੀ ਨਹੀਂ ਕੀਤਾ ਕੁਛ। ਹਾਂਜੀ ਹਾਂਜੀ, ਉੱਪਰ ਹੀ ਆ। ਉਹ ਕਹਿੰਦੇ ਅੰਦਰ ਨਹੀਂ ਜਾਣਾ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।